ਵਿੱਚ ਰਹਿੰਦੇ ਆ। ਫਿਲੌਰ ਫਗਵਾੜਾ ਏਰੀਆ ਉਹਨਾਂ ਦਾ, ਉੱਥੋਂ ਐਮਐਲਏ ਐਮਪੀ ਵੀ ਉਹਨਾਂ ਦਾ ਬਣਦਾ, ਪਰ ਕੀ ਉਹਨਾਂ ਨੇ ਕਦੇ ਕੀਤਾ? ਨਾ। ਜਦੋਂ ਜਿੱਤ ਕੇ ਜਾਂਦੇ ਆ, ਆਪਣੀ ਕਲਾਸ ਬਦਲ ਲੈਂਦੇ ਆ, ਫਿਰ ਉਹ ਕੰਮ ਉਹਨਾਂ ਦੇ ਲਈ ਕਰਦੇ ਆ ਜਿਨ੍ਹਾਂ ਦੇ ਵਿਰੁੱਧ ਲੜ- ਲੜਾਈ ਹੈ ਸਾਡੀ। ਵੱਡੇ ਵੱਡੇ ਕਾਰਪੋਰੇਟ, ਉਹ ਆਪਣੀ ਜਮਾਤ ਬਦਲ ਲੈਂਦੇ ਆ। ਅਸੀਂ ਆਪਣੀਆਂ ਜਥੇਬੰਦੀਆਂ ਵੀ ਆਪਣੇ ਕਿੱਤੇ ਦੇ ਹਿਸਾਬ ਦੇ ਨਾਲ, ਆਪਣੀ ਵਰਕਿੰਗ ਜਿਹੜੀ ਕਲਾਸ ਹੈ ਉਹਦੇ ਹਿਸਾਬ ਦੇ ਨਾਲ ਬਣਾਉਣੀ ਹੈ। ਉਸੇ ਵਰਕਿੰਗ ਕਲਾਸ ਦੇ ਜਿਹਦੇ ਤੇ ਅਸੀਂ ਕੰਮ, ਜੇ ਨੌਜਵਾਨ ਹੈ, ਨੌਜਵਾਨਾਂ ਦੇ ਵਿੱਚ ਨੌਜਵਾਨਾਂ ਨੂੰ ਵੱਧ ਤੋਂ ਵੱਧ ਜਥੇਬੰਦ ਕਰਨਾ। ਜੇ ਵਿਦਿਆਰਥੀ ਹੈ, ਉਹ ਵਿਦਿਆਰਥੀਆਂ ਦੇ ਵਿੱਚ ਵੱਧ ਤੋਂ ਵੱਧ ਜਥੇਬੰਦ ਹੋਣ। ਜੇ ਉਹ ਕਿਸਾਨ ਹੈ, ਉਹ ਕਿਸਾਨ ਜਥੇਬੰਦ ਹੋਣ। ਜੇ ਉਹ ਮਨਰੇਗਾ ਕਾਮੇ ਹੈ, ਮਨਰੇਗਾ ਦੇ ਨਾਂ ਦੇ ਉੱਪਰ ਇਕੱਠੇ ਹੋਣ। ਜੇ ਮੁਲਾਜ਼ਮ ਹੈ, ਉਹ ਮੁਲਾਜ਼ਮਾਂ ਦੇ ਨਾਂ ਦੇ ਉੱਪਰ ਜਥੇਬੰਦ। ਇਕੱਲੇ ਜਥੇਬੰਦ ਹੋ ਕੇ ਆਪਣੀ ਮੰਗ ਤੇ ਨਾ ਖੜੇ ਰਹਿਣ, ਉਹਦੇ ਤੋਂ ਅੱਗੇ ਆਣ ਕੇ ਸੁਸਾਇਟੀ ਨੂੰ ਸੁਧਾਰਨ ਦੇ ਲਈ ਵੀ ਅਸੀਂ ਵੀ ਕੰਮ ਕਰਨਾ ਹੈ। ਜੇ ਕਿਤੇ ਕੋਈ ਪ੍ਰੋਬਲਮ ਹੋ ਰਹੀ ਹੈ, ਅਸੀਂ ਉੱਥੇ ਜਾਈਏ। ਕੱਲ ਧਰਨਾ ਲੱਗਾ hajipur ਮਸਲੇ ਤੇ, ਤੇ ਮਨੋਜ ਹੁਣੀ ਇੱਥੋਂ ਉੱਠ ਕੇ ਉੱਥੇ ਗਏ, ਇਰਫਾਨ ਉਸ ਧਰਨੇ ਦੇ ਵਿੱਚ ਸ਼ਾਮਲ ਰਿਹਾ। ਇਹ 'ਚ ਕੋਈ ਦੋ ਰਾਏ ਨਹੀਂ ਕਿ ਉਹ ਸਿਆਸੀ ਬੰਦੇ ਉਸ ਧਰਨੇ ਦੇ ਵਿੱਚ ਅੱਗੇ ਮੋਹਰੀ ਹੋ ਕੇ ਬੈਠ ਗਏ, ਜਿਨ੍ਹਾਂ ਨੇ ਇੱਥੇ ਕ੍ਰੈਸ਼ਰ ਪਹਿਲਾਂ ਲਵਾਏ ਸੀ। ਇਹ ਸਾਨੂੰ ਸਮਝਦਾਰੀ ਹੋਣੀ ਚਾਹੀਦੀ ਹੈ, ਉੱਥੇ ਬੋਲਣ ਦੀ ਲੋੜ ਨਹੀਂ। ਸਾਨੂੰ ਲਗਾਤਾਰ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਵੱਧ ਤੋਂ ਵੱਧ ਜਥੇਬੰਦ ਕਰਨ ਦੇ ਵੱਲ ਜਿਹੜਾ ਆਪਣਾ ਫੋਕਸ ਰੱਖਣਾ ਚਾਹੀਦਾ, ਇਹ ਹੀ ਹੈ। ਇਹ ਇੰਨੀ ਕੁ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਅਸੀਂ ਚਾਹੁੰਦੇ ਹਾਂ ਕਿ ਅਜਿਹੇ ਸਮਾਗਮਾਂ ਦੇ ਵਿੱਚ ਤੁਸੀਂ ਨੌਜਵਾਨ ਵੱਧ ਤੋਂ ਵੱਧ ਸਮੇਂ ਦੇ ਵਿੱਚ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਉਣ ਵਾਲੇ ਸਮੇਂ 'ਚ ਵੀ ਸ਼ਮੂਲੀਅਤ ਕਰਦੇ ਹੋ। ਜਦੋਂ ਤੁਹਾਡੀ ਸਮਝਦਾਰੀ ਨਾ ਨਾ ਬਣੀ, ਕੋਈ ਤਬਦੀਲੀ ਨਹੀਂ ਹੋ ਸਕਦੀ। ਤੇ ਜਿਹੜੇ ਬਜ਼ੁਰਗ ਲੋਕ ਹੈ, ਇਹਨਾਂ ਨੇ ਲੰਬਾ ਸਮਾਂ ਲਗਾਤਾਰ ਇਸ ਸੁਸਾਇਟੀ ਨੂੰ ਚਲਾਏ ਰੱਖਣ ਦੇ ਲਈ, ਇੱਥੋਂ ਦੇ ਅਮਨ ਸ਼ਾਂਤੀ ਨੂੰ ਬਹਾਲ ਰੱਖਣ ਦੇ ਲਈ ਕੰਮ ਕੀਤਾ ਹੈ। ਇੱਥੇ ਬੜੀਆਂ ਜਥੇਬੰਦੀਆਂ ਇੱਦਾਂ ਦੀਆਂ ਬਣੀਆਂ ਬੈਠੀਆਂ ਹੋਈਆਂ ਨੇ, ਜਿਹੜੀਆਂ ਲਗਾਤਾਰ ਤੀਲੀ ਲਾਣਾ ਚਾਹੁੰਦੀਆਂ ਵੀ ਲੋਕ ਆਪਸ ਦੇ ਵਿੱਚ ਲੜ ਲੜ ਜਾਣ। ਬੜੇ ਲੋਕ ਲਗਾਤਾਰ ਇੱਥੇ ਕੰਮ ਕਰਦੇ ਪਏ ਆ, ਉਹ ਚਾਹੁੰਦੇ ਨਹੀਂ ਕਿ ਤੁਸੀਂ ਲੋਕ ਕਦੀ ਇਕੱਠੇ ਹੋ। ਬੜੇ ਲੋਕ ਇੱਥੇ ਇੱਦਾਂ ਦੇ ਲੱਗੇ ਹੋਏ ਆ ਜਿਹੜੇ ਚਾਹੁੰਦੇ ਆ ਵੀ ਲੋਕ ਆਪਸ ਦੇ ਵਿੱਚ ਲੜਨ, ਉਹਨਾਂ ਦੀ ਲਾਸ਼ਾਂ ਦੇ ਉੱਪਰ ਅਸੀਂ ਆਪਣੀਆਂ ਰੋਟੀਆਂ ਸੇਕੀਏ। ਇਹਨਾਂ ਬਜ਼ੁਰਗਾਂ ਨੇ, ਜਿੰਨੇ ਕਿ ਬੈਠੇ, ਇਹਨਾਂ ਨੇ ਲੰਬਾ ਸਮਾਂ ਇਸ ਖੇਤਰ ਦੇ ਵਿੱਚ ਕੰਮ ਕੀਤਾ ਹੈ, ਚਾਹੇ ਮੁਲਾਜ਼ਮਾਂ ਦੇ ਰੂਪ ਦੇ ਵਿੱਚ, ਚਾਹੇ ਕਿਸਾਨਾਂ, ਲਗਾਤਾਰ ਇੱਕ ਮਾਹੌਲ ਨੂੰ ਬਣਾਏ ਰੱਖਣ ਦੇ ਵਿੱਚ ਕੰਮ ਕੀਤਾ। ਤੁਹਾਡੇ ਨੌਜਵਾਨਾਂ ਦੇ ਮਗਰ ਇਹ ਲਗਾਤਾਰ ਰਹਿਣ। ਅਸੀਂ ਤੁਹਾਡੇ ਨੰਬਰ ਇਹਨਾਂ ਦੇ ਸਾਂਝੇ ਕੀਤੇ ਹੋਏ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਯਤਨ ਕਰਨਾ ਵੀ ਆਪਣੇ ਪਿੰਡਾਂ 'ਚ ਜਿੱਥੇ ਤੁਹਾਡੇ ਸੰਪਰਕ ਹੈ, ਉੱਥੇ ਲਗਾਤਾਰ ਇੱਦਾਂ ਲੋਕਾਂ ਨੂੰ ਵੱਧ ਤੋਂ ਵੱਧ ਯਤਨ ਕਰਨਾ, ਤਾਂ ਕਿ ਅਸੀਂ ਸ਼ੁਰੂਆਤ ਕਰੀਏ। ਪਹਿਲਾਂ ਇਹ ਤਲਵਾੜਾ, hajipur, Mukerian, ਜਿੱਥੋਂ ਇੱਕ ਘੱਟੋ ਘੱਟ ਇੱਥੋਂ ਹੀ ਤਾਂ ਅਸੀਂ ਕੋਈ ਜਿੱਥੇ ਅਸੀਂ ਹੈਗੇ ਆ ਉੱਥੇ ਦਾ ਇੱਕ ਮਾਹੌਲ ਬਣਾਈਏ ਨਾ। ਸਾਡੇ ਜੰਮਣ ਦਾ ਕੋਈ ਆਪਣਾ ਮਕਸਦ ਵੀ ਹੋਵੇ ਸਾਡੀ ਜ਼ਿੰਦਗੀ ਦਾ। ਕੀ ਸਾਡੀ ਜ਼ਿੰਦਗੀ ਦਾ ਮਕਸਦ ਸਿਰਫ ਇੰਨਾ ਕੁ ਹੈ ਵੀ ਜੰਮ ਲਿਆ, ਜਿੰਨੀ ਕੁ ਪੜ੍ਹਾਈ ਹੋਈ ਪੜ੍ਹ ਲਿਆ, ਵਿਆਹ ਕਰਾ ਲਿਆ, ਨਿਆਣੇ ਜੰਮ ਲਏ, ਬੁੱਢੇ ਹੋ ਗਏ ਤਾਂ ਮਰ ਗਏ, ਇੰਨਾ ਕੁ ਮਕਸਦ ਹੈ? ਇਹ ਗੱਲ ਤੁਸੀਂ ਦੱਸ ਦਿਓ ਵੀ ਤੁਹਾਡੇ ਮਰਨ ਤੋਂ ਬਾਅਦ ਤੁਹਾਡੇ ਬੱਚਿਆਂ ਤੋਂ ਇਲਾਵਾ ਤੁਹਾਨੂੰ ਕਿਹਨੇ ਯਾਦ ਰੱਖਣਾ?
ਸਾਡੇ ਤੋਂ ਪਹਿਲਾਂ ਵੀ ਕਈ ਸਾਡੇ ਬਜ਼ੁਰਗ ਹੋਣੇ ਆ, ਸਾਡੇ ਤੋਂ ਪਹਿਲਾਂ ਵੀ ਕਈ ਅ, ਚਲੇ ਆਏ ਹੋਣੇ ਆ ਇੱਥੇ, ਕਈ ਕੁਝ ਹੋਇਆ ਹੋਣਾ, ਪਰ ਲੋਕ ਯਾਦ ਕਿਹਨਾਂ ਨੂੰ ਰੱਖਦੇ ਆ? ਅੱਜ ਤੁਸੀਂ ਲੈਨਿਨ ਦਾ ਜਨਮ ਦਿਨ ਮਨਾ ਰਹੇ ਹੋ, ਜਿਹੜਾ ਅਠਾਰਾਂ ਸੌ ਸੱਤਰ ਦੇ ਵਿੱਚ ਜੰਮਿਆ, ਇੱਕ ਸੌ ਪਚਵੰਜਾ ਸਾਲ ਪਹਿਲਾਂ। ਅੱਜ ਤੁਸੀਂ ਅੰਬੇਦਕਰ ਨੂੰ ਯਾਦ ਕਰਦੇ ਹੋ, ਜਿਹੜਾ ਕਈ ਸਾਲ ਪਹਿਲਾਂ ਜੰਮਿਆ ਤੇ ਬਾਅਦ ਸਾਡਾ ਸਾਡੇ ਵਿੱਚ ਹੈ ਨਹੀਂ। ਅੱਜ ਤੁਸੀਂ ਭਗਤ ਸਿੰਘ ਨੂੰ ਯਾਦ ਕਰਦੇ ਹੋ, ਬਾਬੇ ਨਾਨਕ ਨੂੰ ਯਾਦ ਕਰਦੇ ਹੋ, ਕ੍ਰਿਸ਼ਨ ਨੂੰ ਯਾਦ ਕਰਦੇ ਹੋ, ਉਹਨਾਂ ਲੋਕਾਂ ਨੂੰ ਯਾਦ ਕਰਦੇ ਹੋ ਜਿਨ੍ਹਾਂ ਨੇ ਲੋਕਾਂ ਦੇ ਲਈ ਕੰਮ ਕੀਤਾ, ਸੁਸਾਇਟੀ ਦੇ ਲਈ ਕੰਮ ਕੀਤਾ। ਉਹਨਾਂ ਲੋਕਾਂ ਨੂੰ ਕਦੀ ਕੋਈ ਯਾਦ ਨਹੀਂ ਕਰਦਾ ਵੀ ਜਿਹੜੇ ਜੰਮੇ ਆਪਣੇ ਬਸ ਉਹ ਨਿੱਜੀ ਕੰਮਾਂ ਦੇ ਲਈ ਲੱਗੇ ਰਹੇ, ਜਦੋਂ ਜ਼ਿੰਦਗੀ ਹੋ ਗਈ ਖਤਮ, ਬਸ ਖਤਮ, ਅੱਗੇ ਚਲੇ ਗਏ। ਸਾਡੇ ਲਈ ਜ਼ਿੰਮੇਵਾਰੀ ਵੱਧ ਹੈ। ਜਦੋਂ ਸਾਡੇ ਦਿਮਾਗ ਦੇ ਵਿੱਚ ਗਿਆਨ ਆ ਗਿਆ ਥੋੜਾ ਜਿਹਾ ਸੁਸਾਇਟੀ ਦੇ ਬਾਰੇ, ਅਸੀਂ ਆਪਣੇ ਘਰ ਦਾ ਕੰਮ ਵੀ ਦੇਖਣਾ ਵੀ ਘੱਟ ਤੋਂ ਘੱਟ ਸਮੇਂ ਦੇ ਵਿੱਚ ਆਪਣੇ ਘਰ ਨੂੰ ਚੰਗਾ ਕਰਕੇ ਰੱਖੀਏ, ਇੱਕ ਰੋਲ ਮਾਡਲ ਬਣੀਏ ਆਪਣੇ ਪਰਿਵਾਰ ਦੇ ਵਿੱਚ ਵੀ, ਆਪਣੇ ਆਪਣੇ ਸੁਸਾਇਟੀ ਦੇ ਵਿੱਚ ਵੀ, ਆਪਣੇ ਪਿੰਡ, ਆਪਣੇ ਗਲੀ ਮੁਹੱਲੇ ਦੇ ਵਿੱਚ ਵੀ। ਉਹਦੇ ਤੋਂ ਬਾਅਦ ਇਹ ਸਾਰੀ ਸੁਸਾਇਟੀ ਨੂੰ ਚੰਗਾ ਕਰਨ ਦੇ ਲਈ ਕੰਮ ਕਰੀਏ। ਫਿਰ ਨਹੀਂ ਤਾਂ ਜੇ ਕੰਮ ਨਹੀਂ ਨਾ ਕਰਨਾ, ਜਿੰਨੇ ਕਿ ਤੁਸੀਂ ਸੁਣ ਰਹੇ ਹੋ, ਫਿਰ ਕੱਲ ਨੂੰ ਜਦੋਂ ਤੁਹਾਡਾ ਬੱਚਾ ਨਸ਼ੇ ਨਸ਼ੇ ਕਰਨ ਲੱਗ।